ਹੁਣ ਤੈਨੂੰ ਪਤਾ 500 ਰੁਪਇਆ ਕਿੰਨੇ ਦੇਣਾ ਪੈਣਾ।
ਇੱਕ ਜਗ੍ਹਾ ਗਏ ਸੀ ਦੋਵੇਂ ਜਣੇ ਤੇ ਇਹਨਾਂ ਨੇ ਕਿਹਾ, ਉਹਨੇ ਕਿਹਾ, "ਭਾਜੀ, ਕੀ ਸੇਵਾ?" ਕਹਿੰਦੇ, "500।" ਕਹਿੰਦਾ, "ਨਹੀਂ ਭਾਜੀ, ਤੁਹਾਡੀ ਮਿਹਨਤ ਜ਼ਿਆਦਾ, ਤੁਸੀਂ ਵਧੀਆ ਵਲੌਗਿੰਗ ਕੀਤੀ, ਮੈਂ ਇੰਨੇ ਵਲੌਗਰ ਬੁਲਾਏ ਆ, ਤੁਸੀਂ ਪੁਆਇੰਟ ਟੂ ਪੁਆਇੰਟ ਆਏ ਜੇ, ਪੁਆਇੰਟ ਟੂ ਪੁਆਇੰਟ, ਫਾਲਤੂ ਗੱਲ ਨਹੀਂ ਕੀਤੀ ਕੋਈ, ਸ਼ੋਸ਼ਾ ਨਹੀਂ ਕੀਤਾ।" ਕਹਿੰਦਾ, "ਤੁਹਾਡਾ 1500 ਬਣਦਾ।" ਉਹਨੇ 1500 ਦਿੱਤਾ।
ਕਈ ਭਰ ਦਿੰਦੇ, ਕਈ ਨਹੀਂ। ਯਾਰ ਹੁਣ ਵੇਖ, ਗੁਰੂ ਬਾਦਸ਼ਾਹ ਕੋਈ ਵੀ ਕੰਮ ਕਰੇਗਾ ਤੇ ਉੱਪਰ ਥੱਲੇ ਤੇ ਹੋਣਾ ਹੀ ਹੋਣਾ।
ਉਹ ਤੇ ਹੋਣਾ ਹੀ ਹੋਣਾ।
ਯਾਰ, ਇਹਨੂੰ ਚਾਹੀਦਾ ਕਰੀ ਜਾਵੇ, ਬੰਦ ਨਹੀਂ ਕਰਨੀ ਚਾਹੀਦੀ।
ਨਹੀਂ, ਮੈਂ ਪੁੱਛਿਆ ਬੜੀ ਵਾਰੀ, ਕਹਿੰਦਾ ਹੁਣ ਨਹੀਂ ਮੈਂ ਚਲਾਉਂਦਾ, ਕਹਿੰਦਾ ਹੁਣ ਕੋਈ ਆਂਦਾ ਹੀ ਨਹੀਂ, ਕੋਈ ਐਡ ਹੀ ਨਹੀਂ ਆਂਦੀ, ਕੋਈ ਆਂਦੀ ਨਹੀਂ, ਬੁਲਾਉਂਦਾ ਹੀ ਨਹੀਂ ਕੋਈ। ਖਾਲੀ ਕਿੱਦਾਂ ਕਰੇਗਾ? ਐਡ ਆਊਗੀ ਫੇਰ ਹੀ ਆਊਗਾ ਨਾ, ਪ੍ਰਮੋਸ਼ਨ ਆਏਗੀ।
ਆਵੇ।
ਪ੍ਰਮੋਸ਼ਨ।
ਆਪਣੀ ਪੜ੍ਹਾਈ ਕਰੀ ਜਾਵੇ, ਜੋ ਟਾਈਮ ਲੱਗੇ, ਖਾਲੀ ਟਾਈਮ ਕਰੀ ਜਾਵੇ, ਜਿੱਦਾਂ ਕਿਤੇ ਚਲੇ ਗਏ, ਘੁੰਮਣ ਚਲੇ ਗਏ, ਏਦਾਂ ਵਿਊ ਪਾ।
ਉੱਦਾਂ ਵਲੌਗ ਬਣਾਈਏ, ਅੱਛਾ।
ਹਾਂ, ਉੱਦਾਂ।
ਉੱਦਾਂ ਤੇ ਬਣਾਉਂਦਾ ਵਾ। ਵਲੌਗਿੰਗ ਨਹੀਂ ਕਰਦਾ ਹੁਣ, ਯਾਨੀ ਕਿ ਦੁਕਾਨਦਾਰਾਂ ਦੀ ਵਲੌਗਿੰਗ ਨਹੀਂ ਕਰਦਾ, ਉੱਦਾਂ ਤੇ ਬਣਾਉਂਦਾ ਹੀ ਆ। ਮਨਾਲੀ ਗਿਆ ਸੀ, ਮਿੰਨੀ ਗੋਆ ਪਿਆ ਸੀ।
ਦੁਕਾਨ ਤੇ ਆਏ ਆ, ਪੈਂਟ ਸ਼ਰਟ ਲੈਣ।
ਹਾਂ, ਹਾਂ, ਉੱਦਾਂ ਤੇ ਕਰਦਾ ਵਾ।
ਆਪਣੇ ਵਿਊ ਵਧਣੇ ਆ।
ਉਤਲੇ ਘਰ ਜੂਡੀਓ ਵੀ ਖੁੱਲ੍ਹ ਗਿਆ ਜੀ, ਬੜਾ ਵਧੀਆ ਸ਼ੋਰੂਮ ਉੱਥੇ ਹੋ ਗਿਆ ਜੀ। ਕੱਪੜਾ ਸ਼ੋਰੂਮ ਹੈਗਾ ਬੜਾ ਵਧੀਆ, ਲੇਡੀਜ਼ ਜੈਂਟਸ, 200 ਰੁਪਏ ਦਾ ਸਟਾਰਟ ਹੀ, 1000 1500 ਤੱਕ ਐਂਡ ਹੈਗਾ ਜੀ, ਜੀਨਾਂ, ਸ਼ਰਟ। ਵਿਆਹ ਤੋਂ ਪਹਿਲਾਂ ਤੂੰ ਹਾਫ ਸ਼ਰਟਾਂ ਪਾਉਂਦਾ, ਹੁਣ ਪੂਰੀਆਂ ਪਾਉਣ ਲੱਗ ਪਿਆ।
ਓਏ ਪਈਆਂ ਸੀ ਪੁਰਾਣੀਆਂ ਯਾਰ। ਤੇ ਇੰਨਾ ਪਤਾ ਨਹੀਂ ਪਾ ਕੇ ਗਿਆ ਸੀ ਮੈਂ, ਵਿਆਹ ਗਿਆ ਸੀ ਤੇ ਨਾ, ਜਦੋਂ ਅਸੀਂ ਤੁਰ ਕੇ ਆਏ ਸੀ ਉੱਥੋਂ ਅਲਫਾ 1 ਤੋਂ, ਯਾਦ ਈ?
ਉਹ ਰਾਤ?
ਹਾਂ, ਜਦੋਂ ਤੈਨੂੰ ਰਾਤ ਸੰਭਾਲਿਆ ਨਾ, ਪਾਠ ਹੈਗਾ, ਤੈਨੂੰ ਭਜਾ ਤਾ, ਮੰਮੀ ਬੋਲੀ ਜਾਂਦੀ ਮੇਰੀ, ਕਹਿੰਦੀ ਕਿੱਥੋਂ ਆ ਗਿਆ ਡੱਫ ਕੇ। ਸਰੀਰ ਤੇਰਾ ਸੁੱਕੀ ਜਾਂਦਾ, ਕੀ ਗੱਲ ਭੈਣ ਜੀ? ਪੁਸ਼ਪਾ ਰਾਜ ਹੋ ਗਿਆ?
ਏਦਾਂ ਹੀ ਆ, ਮੈਂ ਮੋਟਾ ਹੈਗਾ ਕਦੋਂ ਸੀ?
ਸੁੱਕ ਗਿਆ। ਹੁਣ ਮਾਮਾ ਕੋਈ ਭੈਣ ਚੋ ਪੈਸੇ ਪੂਸੇ ਜੋੜ, ਕੋਈ ਕੱਪੜਾ ਲੱਤਾ ਬਣਾ ਕੇ ਰੱਖਿਆ ਕਰ ਕੋਈ ਆਣ ਜਾਣ ਵਾਸਤੇ, ਕਿ ਨਹੀਂ? ਹਾਂ।
ਹੋਰ ਚੱਲ ਮੈਂ ਗੁਰਦੁਆਰੇ ਜਾਣਾ ਸੀ, ਮੈਂ ਤਾਂ ਨਹੀਂ ਏਦਾਂ ਨਾਰਮਲ ਪਾਏ। ਹਾਂ। ਕੱਪੜੇ ਤੇ ਹੈਗੇ ਆ। ਹਾਂ। ਮੈਂ ਕਿਹਾ ਚੱਲ ਗੁਰਦੁਆਰੇ ਜਾਣਾ ਸੀ।
ਚੱਲ ਕੰਮ ਤੇ ਯਾਰ ਹਰ ਕਿਸੇ ਨੇ ਏਦਾਂ ਦੇ ਪਾਏ ਹੁੰਦੇ ਆ।
ਹਾਂ।
ਹਾਂ। ਉਹਦੀ ਮਾਂ ਦਾ ਹੱਸੀ ਜਾਂਦੇ ਆ, ਕਹਿੰਦਾ ਉਲਟਾ ਕੱਛਾ ਪਾ ਲਿਆ। ਕਹਿੰਦਾ ਮੰਮੀ ਵੇਖ ਕੇ ਹੱਸੀ ਜਾਂਦੇ। ਲੈ ਹੁਣ ਕਰਨ ਲੱਗਿਆ, ਹੁਣ ਨੰਗਾ ਕਰਨ ਲੱਗਿਆ। ਉਹਨੂੰ ਸ਼ਰਮ ਆਉਂਦੀ ਵਿਚਾਰੇ ਨੂੰ। ਉਹ ਵੇਖਣ ਦੇ ਮੈਨੂੰ ਤੇ ਮੰਮੀ ਵੇਖਣ ਦੇ ਹੁੰਦੇ ਆ। ਓਏ ਭਰਾ, ਲੜਾਈ ਹੋ ਗਈ ਗਲੀ 'ਚ, ਉਹ ਗੋਮਸੀ ਨੀ ਗਾ ਪਾਗਲ, ਝੱਲੀ ਦਾ ਭਰਾ ਜਿਹੜਾ ਭਟੂਰੇ ਲਾਂਦਾ ਵਾ।
ਹਾਂ, ਹਾਂ, ਹਾਂ।
ਸਾਡੇ ਪਿੱਛੇ ਮੋਚੀ ਨੀ ਉਹਨਾਂ ਨਾਲ, ਸਾਡੇ ਪਿੱਛੇ ਮੋਚੀ ਨੀ ਗੇ ਸਾਡੇ ਘਰ ਦੇ ਪਿੱਛੇ।
ਭੈਣ ਹੋਟਲ ਵਾਲੇ ਨਾਲ ਸੈੱਟ ਸੀ, ਉਹਦੀ ਗੱਲ ਕਰਦਾ?
ਹਾਂ, ਅੱਛਾ। ਉਹ ਭਰਾ, ਉਹਦਾ ਭਰਾ ਪਾਗਲ ਹੈਗਾ।
ਉਹਦਾ ਭਰਾ ਨਹੀਂ ਮੈਂ ਵੇਖਿਆ ਕਦੀ।
ਉਹ ਹੈਗਾ ਗੋਲੂ ਮੋਲੂ ਜਿਹਾ ਸਾਲਾ, ਵਿਹਲਾ, ਕੰਮ ਨਹੀਂ ਕਰਦਾ ਕੋਈ। ਮੋਚੀਆਂ ਨਾਲ ਲੜ ਪਿਆ ਭਰਾ ਗਲੀ, ਵਾਹਵਾ ਲੋਕ ਇਕੱਠੇ ਹੋ ਗਏ।
ਇਹਨਾਂ ਕੋਲ ਹੋਰ ਕੰਮ ਕੀ ਆ?
ਸਾਲਾ ਬਾਹਰ ਆਣ ਕੇ ਰੌਲਾ ਪਾਉਣ ਪੈ ਗਿਆ, ਤੁਹਾਡੀ ਕਿਹੜਾ ਵੇਖਣ ਦੇ ਲੜਾਈ।
ਉਹ ਉਹਦਾ ਭਰਾ?
ਉਹੀ ਪਾਗਲ, ਦੰਦ ਕੀ ਹੋ ਗਿਆ?
ਹਾਂ?
ਇੱਧਰ ਵਾਲਾ।
ਹਾਂ?